ਨਾਰਮਲ ਪਾਸਪੋਰਟ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਨਵੀਂ ਚੀਜ਼ ਸੁਣ ਲਓ, ਈ ਪਾਸਪੋਰਟ। ਬਹੁਤ ਕੰਟਰੀਆਂ 'ਚ ਤਾਂ ਬਹੁਤ ਦੇਰ ਦਾ ਚੱਲਦਾ। ਆਪਣਾ ਇੰਡੀਆ ਹੀ ਪਤਾ ਨਹੀਂ ਕਿਉਂ ਲੋਕਾਂ ਵੱਲ ਟੈਕਨੋਲੋਜੀ ਦੇਰ ਨਾਲ ਘੱਲਦਾ। ਜਿਹੜਾ ਤੁਹਾਡੇ ਕੋਲ ਪਾਸਪੋਰਟ ਉਹ ਆਰਡੀਨਰੀ ਆ, ਜਿਹੜਾ ਸਰਕਾਰ ਨੇ ਨਵਾਂ ਸੱਪ ਕੱਢਿਆ ਉਹ ਕਹਿੰਦੇ ਐਕਸਟਰਾ ਆਰਡੀਨਰੀ ਆ। ਫਿਲਮਾਂ ਫੁਲਮਾਂ ਵਿੱਚ ਜਿੱਦਾਂ ਆਪਾਂ ਵੇਖਦੇ ਨਕਲੀ ਪਾਸਪੋਰਟ ਬਣਾ ਕ੍ਰਿਮੀਨਲ ਉਡਾਰੀ ਭਰ ਜਾਂਦੇ, ਉਹ ਕੰਮ ਪੱਕੇ ਤੌਰ ਤੇ ਬੰਦ ਹੋਊਗਾ। ਇੱਕ ਸਕੈਨ ਨਾਲ ਹੀ ਤੁਹਾਡਾ ਕੱਚਾ ਪੱਕਾ ਚਿੱਠਾ ਸਰਕਾਰ ਦੇ ਅੰਗ ਸੰਗ ਹੋਊਗਾ। ਕਹਿੰਦੇ ਲੱਗੀ ਹੋਈ ਉਹਦੇ ਉੱਪਰ ਛੋਟੀ ਜਿਹੀ ਚਿੱਪ, ਜਿਹਦੇ ਵਿੱਚ ਡਾਟਾ ਹੋਊਗਾ ਸਾਰਾ। ਟੈਕਨੋਲੋਜੀ ਆਉਣ ਤੇ ਦੋ ਨੰਬਰੀਆਂ ਨੂੰ ਪਊਗੀ ਬਾਧਾ। ਕਹਿੰਦੇ ਉਹ ਚਿੱਪ ਸਮਾਰਟ ਚਿੱਪ ਵੱਜੂਗੀ, ਹੋਊਗੀ ਛੋਟੀ ਜਿਹੀ ਪਰ ਕੰਮ ਵੱਡੇ ਕੱਢੂਗੀ। ਤੁਹਾਡਾ ਨਾਮ, ਫੋਟੋਆਂ, ਡੇਟ ਆਫ ਬਰਥ ਸਕੈਨ ਕਰਦਿਆਂ ਇੱਕ ਮਿੰਟ 'ਚ ਕੱਢੂਗੀ। ਬਾਇਓਮੈਟ੍ਰਿਕ ਅਤੇ ਟਰੈਵਲ ਹਿਸਟਰੀ ਉਹਨੇ ਕਿਤੇ ਜਾਣ ਨਹੀਂ ਦੇਣੀ। ਇਮੀਗ੍ਰੇਸ਼ਨ ਵਾਲਿਆਂ ਨੂੰ ਉਹਨੇ ਇੱਕ ਮਿੰਟ ਵਿੱਚ ਤੁਹਾਡੀ ਪਛਾਣ ਆ ਦੇਣੀ। ਪਹਿਲਾਂ ਮੈਨੂਅਲੀ ਤੁਹਾਡਾ ਪਾਸਪੋਰਟ ਇਨਸਾਨ ਸੀ ਚੈੱਕ ਕਰਦਾ, ਹੁਣ ਦੇਖਿਓ ਇਮੀਗ੍ਰੇਸ਼ਨ ਵਾਲਾ ਰੋਬੋਟ ਕਿੱਦਾਂ ਤੁਹਾਡੀ ਨਬਜ਼ ਫੜਦਾ। ਕਹਿੰਦੇ ਉਹ ਚਿੱਪ ਡਰਾਮੇ ਨਹੀਂ ਕਰਦੀ, ਇੱਕੋ ਮਿੰਟ ਵਿੱਚ ਤੁਹਾਨੂੰ ਆ ਫੜਦੀ। ਗੱਲ ਮੁੱਕਦੀ ਇਹ ਆ, ਆਪਣੇ ਲਈ ਸਿਕਿਉਰਿਟੀ ਤੇ ਸੇਫਟੀ ਹੋ ਗਈ ਜ਼ਿਆਦਾ, ਦੋ ਨੰਬਰੀਆਂ ਨੂੰ ਪੈ ਗਈ ਬਾਧਾ। ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਜ਼ਿਆਦਾ ਜ਼ਿਆਦਾ, ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਜ਼ਿਆਦਾ ਜ਼ਿਆਦਾ।